ਕਿਸ ਤਰੀਕੇ ਦੇਖਦੇ ਹੋ ਜਿਹੜੀ tarnTaran ਦੇ ਵਿੱਚ ਵੀਡੀਓ ਵਾਇਰਲ ਹੋ ਰਹੀ ਹੈ, ਕਿੱਦਾਂ ਦੇਖਦੇ ਹੋ?
ਬਹੁਤ ਸ਼ਰਮਨਾਕ ਗੱਲ ਆ ਵੱਡੇ ਵੀਰ ਵੀ ਜਿਹੜਾ ਉੱਥੇ ਇਹ ਕੰਮ ਹੋਇਆ ਬਹੁਤ ਮਾੜਾ ਹੋਇਆ। ਬੜੀ ਮੰਦਭਾਗੀ ਗੱਲ ਆ ਵੀ ਕਿਸੇ ਔਰਤ ਨੂੰ ਵੀ ਆਪਾਂ ਨੰਗੇ ਕਰਕੇ ਬਾਜ਼ਾਰ ਦੇ ਵਿੱਚ ਫੇਰਨਾ ਬਹੁਤ ਮਾੜੀ ਗੱਲ ਆ। ਦੇਖੋ, ਬੱਚਿਆਂ ਦੀਆਂ ਗਲਤੀਆਂ ਜੇ ਹੋ ਜਾਂਦੀਆਂ ਨੇ, ਮਾਂ-ਬਾਪ ਨੂੰ ਇੱਦਾਂ ਦੀ ਸਜ਼ਾ ਨਹੀਂ ਹੁੰਦੀ ਕਿਸੇ ਨੂੰ ਆਪਾਂ ਅੱਧ ਨੰਗੇ ਕਰਕੇ ਬਾਜ਼ਾਰਾਂ ਦੇ ਵਿੱਚ ਫੇਰਿਆ ਜਾਵੇ। ਪਰ ਲਾਅ ਐਂਡ ਆਰਡਰ ਦੀ ਗੱਲ ਕਰਦਾ ਸੀ ਭਗਵੰਤ ਮਾਨ, ਚੁਟਕਲੇ ਮਾਰ ਕੇ ਲੋਕਾਂ ਤੋਂ ਵੋਟਾਂ ਲੈ ਗਿਆ ਤੇ ਪਰ ਲੋਕਾਂ ਤੋਂ ਵੋਟਾਂ ਲੈ ਗਿਆ ਚੁਟਕਲੇ ਮਾਰ ਕੇ, ਪਰ ਅੱਜ ਉਹਨੂੰ ਪੁੱਛਣਾ ਚਾਹੁੰਦੇ ਨੇ ਲੋਕ ਤੇ ਵੀ ਅੱਜ ਜਿਹੜੇ ਤੇਰੇ ਇਲਾਕੇ ਦੇ ਵਿੱਚ, ਤੇਰੀ ਸਰਕਾਰ ਦੇ ਵਿੱਚ ਉੱਥੇ ਦੇ MLA ਨੇ ਆ ਝਾੜੂ ਦੇ, ਉਹ ਅੱਜ ਕੀ ਕੁਛ ਕਰ ਰਹੇ ਨੇ ਤੇ 5 ਦਿਨ ਉਹਨਾਂ ਦੀ FIR ਦਰਜ ਵੀ ਨਹੀਂ ਹੋਈ। ਤੇ ਵੀ ਉਸ ਬੱਚਿਆਂ ਨੇ ਜੇ ਕਾਨੂੰਨ ਦੇ ਆਧਾਰ ਤੇ ਮੈਰਿਜ ਕਰਵਾ ਵੀ ਲਈ ਸੀ ਤੇ ਮਾਪਿਆਂ ਦਾ ਕੀ ਦੋਸ਼ ਆ? ਅਸੀਂ ਸਰਕਾਰ ਨੂੰ ਇਹੀ ਗੱਲ ਕਹਿੰਦੇ ਆ ਵੀ ਤੁਸੀਂ ਪਹਿਲਾਂ ਚੁਟਕਲੇ ਸੁਣਾ ਕੇ ਲੋਕਾਂ ਤੋਂ ਵੋਟਾਂ ਲਈਆਂ ਨੇ।
ਤਾਂ ਕਿਵੇਂ ਦੇਖਦੇ ਹੋ, ਸਰਕਾਰ ਵੱਡੇ ਵੱਡੇ ਦਾਅਵੇ ਕਰਦੀ ਹੈ ਤਾਂ 5 ਦਿਨ ਜਿਹੜਾ ਪਰਿਵਾਰ ਖੱਜਲ ਖੁਆਰ ਹੁੰਦਾ ਰਿਹਾ, ਕੋਈ ਕਾਰਵਾਈ ਨਹੀਂ।
ਬਸ ਇਹ ਲੀਡਰਾਂ ਦੇ ਸਿਰ ਤੇ ਜੀ। ਆਪ ਵਾਲੇ ਇੱਕ ਪਹਿਲਾਂ ਕਹਿੰਦੇ ਸੀ ਵੀ ਕਦੇ ਦੂਈ ਵਿਰੋਧੀ ਪਾਰਟੀ ਤੇ ਅਕਾਲੀ ਦਲ ਵਾਲੇ ਐਂ ਕਰਦੇ ਨੇ, ਕਾਂਗਰਸ ਵਾਲੇ ਐਂ ਕਰਦੇ ਨੇ, ਇੱਕ ਦੂਜੇ ਦੇ ਇਲਜ਼ਾਮ ਲਾਉਂਦੇ ਸੀ। ਅੱਜ ਇਹਨਾਂ ਤੇ ਵੀ ਇਲਜ਼ਾਮ ਹੀ ਲੱਗ ਰਹੇ ਨੇ। ਇਹਨਾਂ ਨੇ ਕੀ ਕੀਤਾ? ਇਹੀ ਬਦਲਾਅ ਆਇਆ ਕਿ ਵੀ ਲੋਕਾਂ ਨੂੰ ਬਾਜ਼ਾਰਾਂ ਦੇ ਵਿੱਚ ਸ਼ਰੇਆਮ ਧੀਆਂ ਭੈਣਾਂ ਦੀ ਇੱਜ਼ਤ ਲਾਹ ਕੇ ਨੰਗੇ ਉਹਨਾਂ ਨੂੰ ਬਾਜ਼ਾਰਾਂ 'ਚ ਤੋਰਿਆ, ਫਿਰ ਇਹੀ ਬਦਲਾਅ ਆਇਆ, ਹੋਰ ਤਾਂ ਕੋਈ ਬਦਲਾਅ ਨਹੀਂ ਆਇਆ।